ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦੋਸਤੋ ਅੱਜ ਆਇਆ ਸੀਗਾ ਇਹ ਖੁੱਡੇ ਤੋਂ ਥੋੜਾ ਅੱਗੇ ਇੱਕ ਮੋੜ ਪੈਂਦਾ ਹੈਗਾ ਵਾ ਗੰਭੋਵਾਲ ਰੋਡ। ਸੋ ਉੱਥੇ ਸਾਡੇ ਵੀਰ ਨੇ ਇੱਕ ਸ਼ਾਪ ਖੋਲ੍ਹੀ ਹੋਈ, ਆਪਣਾ ਕਾਰੋਬਾਰ ਖੋਲ੍ਹਿਆ ਹੈਗਾ ਆ, ਬਨਮੈਤ ਕਾਰ ਵਾਸ਼ ਤੇ ਬਨਮੈਤ car bazar. ਉਹ ਆਪਾਂ ਉਹਨਾਂ ਨਾਲ ਅੱਜ ਗੱਲਬਾਤ ਕਰਨੀ, ਉਹ ਬਹੁਤ ਕੁਛ ਜਿਹੜਾ ਉੱਥੇ ਅਹ, ਉਹਨਾਂ ਕੋਲ ਫੈਸਿਲਿਟੀਆਂ ਹੈਗੀਆਂ ਵਾ। ਸੋ ਆਪਾਂ ਤੁਹਾਡੇ ਨਾਲ ਉਹਨਾਂ ਦੀ ਗੱਲਬਾਤ ਕਰਵਾਵਾਂਗੇ, ਉਹਨਾਂ ਕੋਲ ਕਿਹੜੀ ਕਿਹੜੀਆਂ ਫੈਸਿਲਿਟੀਆਂ ਤੇ ਉਹ ਜੋ ਲੋਕਾਂ ਨੂੰ ਮੁਹੱਈਆ ਕਰਵਾਉਂਦੇ। ਸੋ ਉਹ ਨਾਲ ਨਾਲ car bazar ਦੇ ਨਾਲ ਨਾਲ, ਜਿੱਦਾਂ ਕਿ ਕਾਰ ਵਾਸ਼ ਦੇ ਨਾਲ ਨਾਲ ਹੋਰ ਵੀ ਬਹੁਤ ਸਾਰਾ ਜਿਹੜਾ ਕੰਮ ਕਰਦੇ ਹੈਗੇ ਆ। ਤੁਸੀਂ ਦੇਖ ਸਕਦੇ ਆ ਉਹਨਾਂ ਨੇ ਨਾਲ ਲਿਖਿਆ ਕਿ ਏਅਰ ਟਿਕਟਾਂ ਜਿਹੜੀਆਂ, ਹਵਾਈ ਟਿਕਟਾਂ ਜਿਹੜੀਆਂ, ਉਹ ਵੀ ਉਹ ਬੁੱਕ ਕਰਵਾਉਂਦੇ ਹੈਗੇ ਆ। ਨਾਲ ਜੇ ਕਿਸੇ ਨੇ ਦਿੱਲੀ ਨੂੰ ਜਾਣਾ ਆ ਤੇ ਜਾਂ ਫਿਰ ਦਿੱਲੀੋਂ ਆਉਣਾ ਹੋਵੇ, ਇਹ ਮਤਲਬ ਇੱਕ ਪਾਸੇ ਦੀ ਜਿਹੜੀ ਉਹ ਟੈਕਸੀ ਬੁਕਿੰਗ ਵੀ ਕਰ ਦਿੰਦੇ ਆ। ਨਾਲ ਨਾਲ ਉਹ ਜਿੱਦਾਂ ਵਿਆਹ ਸ਼ਾਦੀ ਜਾਂ ਟੂਰ ਪ੍ਰੋਗਰਾਮ ਆ, ਉਹਨਾਂ ਲਈ ਵੀ ਟੈਕਸੀ ਬੁੱਕ ਕਰਦੇ ਹੈਗੇ ਆ। ਤੇ ਇੱਕ ਨਾਲ ਹੋਰ ਕੰਮ ਮੈਂ ਤੁਹਾਨੂੰ ਦੱਸ ਦਿਆਂ, ਨਾਲ ਜੇ ਕਿਸੇ ਨੇ ਤੁਸੀਂ ਵੀ ਕਹੇ ਵੀਰ ਭੈਣ ਨੇ ਪੈਸੇ ਜਾਂ ਭੇਜਣੇ ਆ ਜਾਂ ਮੰਗਵਾਉਣੇ ਆ ਬਾਹਰੋਂ, ਤੇ ਨਾਲ ਉਹਨਾਂ ਦਾ ਉਹ ਵੀ ਕੰਮ ਹੈਗਾ ਆ। ਤੇ ਆਜੋ ਆਪਾਂ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਉਹਨਾਂ ਦੇ ਓਨਰ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਮੈਂ ਇਹ Alaf T V ਤੋਂ ਆਇਆ ਜੀ, ਆ ਮਾਈਕ ਲਾ ਲਓ। ਤੇ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਜਿਹੜਾ ਤੁਸੀਂ ਨਵਾਂ ਕਾਰੋਬਾਰ ਖੋਲ੍ਹਿਆ ਹੈਗਾ ਵਾ
ਤੁਹਾਡਾ ਤਾਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਕੋਲ ਆਉਣ ਦਾ, ਪਹੁੰਚ ਕਰਨ ਦਾ।
ਜੀ। ਸੋ ਆਜੋ ਤੁਸੀਂ ਬਾਹਰ ਆਜੋ, ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਤੇ ਮੈਨੂੰ ਦੱਸੋ ਵੀ ਕਿੰਨਾ ਕੁ ਚਿਰ ਹੋ ਗਿਆ ਇਹ ਕੰਮ ਖੋਲ੍ਹੇ ਨੂੰ?
ਕੰਮ ਖੋਲ੍ਹੇ ਨੂੰ ਤਾਂ ਹਾਲੇ ਅਸੀਂ ਇੱਕ ਮਹੀਨਾ ਹੀ ਹੋਇਆ, ਤੇ ਬਾਕੀ ਆਪਾਂ ਪੁਰਾਣਾ ਕੰਮ ਸਾਡਾ ਟੈਕਸੀਆਂ ਦਾ, tour and travel ਦਾ ਕੰਮ ਕਾਫੀ ਪੁਰਾਣਾ ਹੈ ਸਾਡਾ, ਬਾਈ ਤੇਈ ਸਾਲ ਹੋ ਗਏ।
ਜੀ। ਜੀ ਜੀ, ਮਤਲਬ ਟੂਰ ਜਿਹੜਾ ਮੇਨ ਕੰਮ ਤੁਹਾਡਾ ਉਹੀ ਸੀਗਾ, ਤੇ ਹੁਣ ਜਿੱਦਾਂ ਤੁਸੀਂ ਨਾਲ car bazar ਖੋਲ੍ਹਿਆ ਹੈਗਾ ਵਾ, ਤੇ ਇਹ ਕਿੱਦਾਂ ਦਾ ਰਿਸਪੌਂਸ ਦੇ ਰਹੇ ਗਾਹਕ ਜਿਹੜੇ ਹੈਗੇ ਆ?
ਹਾਂਜੀ ਹਾਂਜੀ। ਇਹ ਰਿਸਪੌਂਸ ਤਾਂ ਵਧੀਆ ਭਾਜੀ।
ਜੀ, ਤੇ ਸਾਨੂੰ ਦੱਸੋ ਕਿ ਆਪਣੇ ਕੋਲ ਕਿਹੜੀਆਂ ਕਿਹੜੀਆਂ ਗੱਡੀਆਂ ਇੱਥੇ ਖੜੀਆਂ ਹੈਗੀਆਂ ਵਾ, ਤੇ ਜੇ ਕਿਸੇ ਮੈਂ ਵੀਰ ਭੈਣ ਜੀ।
ਆਪਾਂ ਗੱਡੀਆਂ ਤਕਰੀਬਨ ਸਾਡੇ ਕੋਲ ਸਾਰੀਆਂ ਅਵੇਲੇਬਲ ਆ ਜੀ, ਆਲਟੋ ਤੋਂ ਲੈ ਕੇ ਸਵਿਫਟ ਡਿਜ਼ਾਇਰ, ਸਿਆਜ।
ਆਹ ਜਿਹੜੀ ਗੱਡੀ ਹੈਗੀ, ਸਾਨੂੰ ਇਹਦੇ ਬਾਰੇ ਦੱਸਿਓ ਜੀ।
ਇਹ ਸਿਆਜ ਆ ਜੀ, ਸਿਲਵਰ ਰੰਗ, ਟੌਪ ਮਾਡਲ ਆ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ, ਦੋ ਹਜ਼ਾਰ ਪੰਦਰਾਂ ਜੀ।
ਜੀ, ਇਹ ਮਾਡਲ ਕਿਹੜਾ? ਦੋ ਹਜ਼ਾਰ ਪੰਦਰਾਂ ਮਾਡਲ ਆ ਜੀ।
ਹਾਂਜੀ ਹਾਂਜੀ
ਠੀਕ ਆ ਜੀ। ਸੋ ਦੇਖ ਸਕਦੇ ਆ ਗੱਡੀ ਬੜੀ ਸ਼ਾਨਦਾਰ ਹੈ ਔਰ ਲੁੱਕ ਬਹੁਤ ਸੋਹਣੀ ਹੈਗੀ ਇਹਦੀ, ਔਰ ਡਿਮਾਂਡ ਵੀ ਇਹਦੀ ਕਾਫੀ ਮੈਂ ਦੇਖਿਆ ਹੈਗੀ ਲੋਕਾਂ 'ਤੇ, ਤੁਸੀਂ ਦੇਖ ਸਕਦੇ ਆ।
ਹਾਂਜੀ ਹਾਂਜੀ
ਤੇ ਇੱਧਰ ਅ, ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਅੱਗੇ ਦਿਖਾਇਓ, ਅੱਗੇ ਅਲਟੋ ਵੀ ਖੜੀਆਂ ਹੈਗੀਆਂ ਵਾ, ਕਿਉਂਕਿ ਅਲਟੋ ਦਾ ਵੀ ਕਾਫੀ ਕਰੇਜ ਵਿੱਚ ਲੋਕਾਂ ਵਿੱਚ ਹੈਗਾ ਆ।
ਹਾਂਜੀ ਹਾਂਜੀ।
ਸੋ ਵੀਰ ਜੀ ਆ ਜਾਓ, ਸਾਨੂੰ ਨਾ ਇਹ ਇਹ ਅਲਟੋ ਬਾਰੇ ਵੀ ਦੱਸਿਓ ਜੀ।
ਇਹ ਅਲਟੋ ਹੈਗੀ ਦੋ ਹਜ਼ਾਰ ਦਸ ਮਾਡਲ ਆ ਜੀ, ਸਿਲਵਰ ਰੰਗ ਦੀ ਆ, ਲਾਈਟ ਟਾਇਰ ਲੱਗੇ ਹੋਏ ਆ ਗੱਡੀ ਨੂੰ, ਬਹੁਤ ਵਧੀਆ ਕੰਡੀਸ਼ਨ ਦੀ ਜੈਨੂਅਨ ਗੱਡੀ ਆ।
ਜੀ। ਜੀ। ਜੀ ਜੀ।
ਤੇ ਇਹਦੇ 'ਚ ਹੋਰ ਵੀ ਫੈਸਿਲਿਟੀਆਂ, ਐਲ ਸੀ ਡੀ ਸਕਰੀਨ ਵੀ ਲੱਗੀ ਆ, ਸੀ ਐਨ ਜੀ ਕਿੱਟ ਵੀ ਲੱਗੀ ਹੋਈ ਆ ਇਹਦੇ ਵਿੱਚ ਅਵੇਲੇਬਲ ਆ।
ਜੀ। ਤੇ ਆਹ ਜਿਹੜੀ ਆ ਇਹਦੇ ਬਾਰੇ ਵੀ ਦੱਸਿਓ।
ਇਹ ਕੇ ਟੈਨ ਆਲਟੋ ਆ ਜੀ।
ਅਸੀਂ ਇਹ ਕੇ ਟੈਨ ਅਲਟੋ ਹੈਗੀ ਆ ਜੀ, ਦੇਖ ਸਕਦੇ
ਹਾਂਜੀ ਹਾਂਜੀ। ਇੱਧਰ ਸਾਡੇ ਕੋਲ ਸਿਆਜ ਵੀ ਹੈਗੀ, ਗ੍ਰੇ ਰੰਗ ਦੀ, ਇਹ ਸੋਲਾਂ ਮਾਡਲ ਆ ਇਹ।
ਆਹ ਆਹ ਜਿਹੜੀ ਸਿਆਜ ਖੜੀ ਆ ਜੀ, ਤੇ ਆਹ ਵਾਲੀ ਜੀ।
ਹਾਂਜੀ ਹਾਂਜੀ। ਆਹ ਡਿਜ਼ਾਇਰ ਆ ਜੀ ਇਹ ਇਹ ਪੈਟਰੋਲ ਡਿਜ਼ਾਇਰ ਆ, ਗਿਆਰਾਂ ਮਾਡਲ, ਬਹੁਤ ਵਧੀਆ ਕੰਡੀਸ਼ਨ ਦੀ, ਜੈਨੂਅਨ ਓਰੀਜਨਲ ਸਾਰੀ ਗੱਡੀ ਆ।
ਜੀ।
ਤੇ
ਸੋ ਇਸ ਤੋਂ ਇਲਾਵਾ ਮੈਂ ਤੁਹਾਡੇ ਕੋਲ ਦੇਖਿਆ ਗੱਡੀਆਂ ਬਾਹਰ ਵੀ ਖੜੀਆਂ ਹੈਗੀਆਂ ਵਾ, ਤੇ ਸਾਨੂੰ ਉਹਨਾਂ ਬਾਰੇ ਵੀ ਦੱਸਿਆ ਜਾਵੇ।
ਹਾਂਜੀ ਹਾਂਜੀ
ਆਜੋ ਜੀ, ਆਪਾਂ ਉਹਨਾਂ ਦੇਖਦੇ ਹਾਂ।
ਬਾਹਰ ਗੱਡੀਆਂ ਜੀ ਕਾਫੀ, ਬਰੀਜ਼ਾ ਆ, ਹੋਂਡਾ ਅਮੇਜ਼ ਆ, ਵਰਨਾ ਵੀ ਖੜੀ ਆਪਣੇ ਕੋਲ, ਸਵਿਫਟ ਡਿਜ਼ਾਇਰ ਵੀ ਖੜੀ ਆ, ਸਵਿਫਟ ਵੀ ਖੜੀ ਆ।
ਜੀ ਜੀ। ਤੇ ਵੀਰ ਜੀ, ਇੱਕ ਗੱਲ ਮੈਨੂੰ ਦੱਸਿਓ, ਆਮ ਜਿੱਦਾਂ ਕਿ ਕਸਟਮਰ ਆਉਂਦੇ ਆ ਤਾਂ ਉਹ ਦਿੱਲੀ ਦਾ ਨੰਬਰ ਵੇਖ ਕੇ, ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਗੱਡੀਆਂ ਲੈਂਦੇ ਨਹੀਂ ਹੈਗੇ ਕਿ ਥੋੜਾ ਸ਼ੰਕਾ ਕਰਦੇ ਆ, ਇਹਦੇ ਬਾਰੇ ਮਤਲਬ ਕੀ ਫਿਰ ਕਿੱਦਾਂ ਗਾਹਕ ਨੂੰ ਤੁਸੀਂ ਸਪੈਸੀਫਾਈ ਕਰਦੇ ਆ?
ਨਹੀਂ, ਆਪਾਂ ਪੂਰਾ ਯਕੀਨ ਦਈਦਾ ਜੀ, ਇਹਦੇ ਵਿੱਚ ਸਾਡੀ ਜ਼ਿੰਮੇਵਾਰੀ ਸਾਰੀ, ਕੋਈ ਵੀ ਆਪਾਂ ਕੋਈ ਗਲਤ ਕੰਮ ਨਹੀਂ।
ਆਜੋ
ਕਾਗਜ਼ ਪੱਤਰ ਸਾਰਾ ਕੁਝ ਚੈੱਕ ਕਰਕੇ ਗੱਡੀ ਆਪਾਂ ਖਰੀਦੀ ਦੀ ਆ, ਸਾਰਾ ਕੁਝ ਕਰਕੇ ਐਨ ਓ ਸੀ ਲੈ ਕੇ ਨੰਬਰ ਟਰਾਂਸਫਰ ਕਰਾ ਕੇ ਦਈਦਾ ਇਹਨਾਂ ਨੂੰ।
ਜੀ। ਜੀ
ਇਹ ਆ ਬਰੀਜ਼ਾ ਹੈਗੀ ਆ ਜੀ, ਦੋ ਹਜ਼ਾਰ ਸਤਾਰਾਂ ਮਾਡਲ ਆ, ਗੱਡੀ ਬਹੁਤ ਸੋਹਣੀ ਆ, ਲਾਈਟ ਟਾਇਰ ਲੱਗੇ ਹੋਏ ਇਹਨੂੰ ਵੀ।
ਜੀ ਜੀ। ਸੋ ਤੁਸੀਂ ਦੇਖ ਸਕਦੇ ਆ ਕਿ ਇਹ ਜਿਹੜੀ ਬਰੀਜਾ ਗੱਡੀ ਬਹੁਤ ਸੋਹਣੀ ਹੈ, ਕਲਰ ਵੀ ਬਹੁਤ ਪਿਆਰਾ ਹੈਗਾ ਔਰ ਟਾਇਰ ਵੀ ਇਹਨਾਂ ਦੇ ਇੱਕਦਮ ਨਵਿਆਂ ਵਰਗੇ ਸਮਝੋ ਤੁਸੀਂ। ਔਰ ਗੱਡੀ ਵੀਰ ਜੀ ਕਹਿੰਦੇ ਵੀ ਚੱਲੀ ਵੀ ਬਹੁਤ ਘੱਟ ਆ ਔਰ ਬਹੁਤ ਜੈਨੂਅਲ ਰੇਟ ਇਹਨਾਂ ਦੇ ਹੈਗੇ ਆ। ਤੁਸੀਂ ਵੀ ਇੱਕ ਇੱਕ ਵਾਰੀ ਆ ਕੇ ਦੇਖਿਓ ਜ਼ਰੂਰ ਇੱਥੇ। ਪਰ ਨਾਲ ਨਾਲ ਵੀਰ ਜੀ, ਜਿੱਦਾਂ ਕਿ ਆ ਖੜੀ ਖੜੀ ਅਮੇਜ਼ ਖੜੀ ਆ।
ਹਾਂਜੀ, ਹੋਂਡਾ ਅਮੇਜ਼ ਇਹ ਦੋ ਹਜ਼ਾਰ ਉੱਨੀ ਮਾਡਲ ਆ ਬਾਈ।
ਹਾਂਜੀ, ਇਹ ਕਿੰਨਾ ਮਾਡਲ ਹੈਗਾ ਜੀ? ਤੇ ਇਹ ਕਿੰਨੀ ਚੱਲੀ ਆ
ਇਹ ਇੱਕ ਲੱਖ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਗੱਡੀ, ਬਹੁਤ ਜੈਨੂਅਨ ਓਰੀਜਨਲ ਗੱਡੀ ਆ।
ਜੀ? ਤੇ ਵੀਰ ਜੀ, ਜਿੱਦਾਂ ਮੈਂ ਤੁਹਾਨੂੰ ਅੱਗੇ ਵੀ ਇੱਕ ਸਵਾਲ ਕੀਤਾ ਸੀ ਵੀ ਜਿੱਦਾਂ ਲੋਕ ਦਿੱਲੀ ਦਾ ਨੰਬਰ ਆ, ਫਿਰ ਇਹਦਾ ਮਤਲਬ ਕੀ ਤੁਸੀਂ ਕਿੱਦਾਂ ਹੱਲ ਕਰਦੇ ਹੋ ਜੇ ਕੋਈ ਕਹਿੰਦਾ ਵੀ ਦਿੱਲੀ ਦਾ ਨੰਬਰ ਸਾਨੂੰ ਨਹੀਂ ਚਾਹੀਦਾ ਹੈਗਾ?
ਨਹੀਂ, ਅਸੀਂ ਪੰਜਾਬ ਨੰਬਰ ਕਨਵਰਟ ਕਰਾ ਕੇ ਦੇਈਦਾ ਜੀ, ਇਹਦਾ ਟੈਕਸ ਪ੍ਰੋਪਰ ਤਰਦਾ, ਸਾਰਾ ਜੈਨੂਅਨ ਕੰਮ ਹੁੰਦਾ ਕੋਈ ਇੱਦਾਂ।
ਜੀ ਜੀ। ਮੈਂ ਆਪਣੇ ਦਰਸ਼ਕਾਂ ਨੂੰ ਇੱਕ ਗੱਲ ਜ਼ਰੂਰ ਦੱਸਦਾ ਕਿ ਕਹਿੰਦੇ ਕਿ ਜਿਹੜੀਆਂ ਗੱਡੀਆਂ ਦੇ ਦਿੱਲੀ ਦੇ ਨੰਬਰ ਹੈਗੇ ਆ, ਅਕਸਰ ਲੋਕ ਕਹਿੰਦੇ ਕਿ ਅਸੀਂ ਦਿੱਲੀ ਦਾ ਨੰਬਰ ਨਹੀਂ ਲੈਣਾ ਹੈਗਾ। ਸੋ ਵੀਰ ਜੀ, ਪ੍ਰੋਪਰ ਐਨ ਓ ਸੀ ਲੈ ਕੇ ਇਹਦਾ ਪੂਰਾ ਜਿਹੜਾ ਸਰਕਾਰੀ ਨਿਯਮਾਂ ਦੇ ਮੁਤਾਬਕ ਤੁਹਾਨੂੰ ਜਿਹੜਾ ਪੰਜਾਬ ਦਾ ਨੰਬਰ ਜਿਹੜਾ ਉਹ ਲੈ ਕੇ ਦੇਣਗੇ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਇੱਕ ਕੰਮ ਜਿਹੜਾ ਨਾ ਪੂਰਾ ਤਸੱਲੀ ਬਖਸ਼ ਹੈਗਾ ਵਾ। ਸੋ ਤੁਹਾਡੇ ਬੋਰਡ ਤੇ ਵੀ ਬੜਾ ਕੁਝ ਲਿਖਿਆ ਦੇਖਿਆ ਵਾ ਨਾਲ, ਜਿਵੇਂ ਕਿ ਇਹ ਕਾਰ ਵਾਸ਼ ਬਾਜ਼ਾਰ, ਇਹ ਕਾਰ ਵਾਸ਼ ਦਾ ਵੀ ਕੰਮ ਕਰਦੇ ਨਾਲ?
ਹਾਂਜੀ, ਕਾਰ ਵਾਸ਼ ਦਾ ਵੀ ਨਾਲ ਕਰੀਦਾ ਜੀ, ਨਾਲ ਆਪਾਂ ਸੈਲਫ ਡਰਾਈਵ ਦਾ ਕੰਮ ਵੀ ਕਰਦੇ ਹਾਂ ਕਿ ਗੱਡੀਆਂ ਸੈਲਫ ਡਰਾਈਵ ਤੇ ਦਿੰਦੇ। ਕੋਈ ਐਨ ਆਰ ਆਈ ਭਰਾ ਬਾਹਰੋਂ ਆਉਂਦਾ, ਕੋਈ ਦਸ ਦਿਨ ਮਹੀਨੇ ਵਾਸਤੇ, ਕਿਸੇ ਨੂੰ ਵੀ ਕੋਈ ਵੀ ਗੱਡੀ ਚਾਹੀਦੀ, ਆਪਾਂ ਹਰ ਇੱਕ ਗੱਡੀ ਅਵੇਲੇਬਲ ਕਰਕੇ ਦਿੰਦੇ ਹਾਂ, ਛੋਟੀ ਤੋਂ ਲੈ ਕੇ ਵੱਡੀ ਫੋਰਚੂਨਰ ਤੱਕ ਵੀ ਅਵੇਲੇਬਲ ਦਿੰਦੇ ਹਾਂ ਕਰਕੇ।
ਜੀ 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 ਜੀ। ਤੇ ਮੈਂ ਲਿਖਿਆ ਉੱਥੇ ਲਿਖਿਆ ਵੀ ਇਹ ਮਨੀ ਟ੍ਰਾਂਸਫਰ, ਵਿਦੇਸ਼ਾਂ ਤੋਂ ਪੈਸਾ ਮੰਗਾ ਮੰਗਾ ਕੇ ਵੀ ਦਿੰਦੇ ਆ, ਇਹਦਾ ਵੀ ਦੱਸਿਓ ਸਾਨੂੰ
ਹਾਂਜੀ, ਵੈਸਟਰਨ ਯੂਨੀਅਨ ਵੀ ਸਾਡੇ ਕੋਲ, ਰੀਆ ਵੀ ਹੈਗੀ ਆ ਜੀ, ਤੇ ਸਾਰੀਆਂ ਕੰਪਨੀਆਂ ਅਵੇਲੇਬਲ ਆ ਸਾਡੇ ਕੋਲ, ਮੰਗਾਉਣੇ ਜਦੋਂ ਮਰਜ਼ੀ।
ਜੀ। ਮਤਲਬ ਜੇ ਕਿਸੇ ਨੇ ਪੈਸੇ ਮੰਗਾਉਣੇ ਹੋਣ ਜਾਂ ਭੇਜਣੇ ਹੋਣ, ਉਹ ਵੀ ਉਹ ਵੀ ਦਿੰਦੇ ਨਾਲ ਇਹ ਸੁਵਿਧਾ ਜਿਹੜੀ ਹੈਗੀ ਆ।
ਹਾਂਜੀ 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 ਇਹ ਟਿਕਟਾਂ ਦਾ ਕੰਮ ਵੀ ਆ ਜੀ।
ਤੇ ਨਾਲ ਏਅਰ ਟਿਕਟ ਦਾ ਕੰਮ ਵੀ ਜੀ। ਮਤਲਬ ਤੁਸੀਂ ਦੇਖ ਸਕਦੇ ਹੋ ਵੀਰ ਜੀ ਉਹਨਾਂ ਕੋਲ ਏ ਟੂ ਜ਼ੈਡ ਕਾਫੀ ਜਿਹੜੇ ਉਹਨਾਂ ਨੇ ਕੰਮ ਹੈਗੇ ਉਹਨਾਂ ਕੋਲ। ਔਰ ਤੁਸੀਂ ਅਗਰ ਕਿਸੇ ਵੀ ਮਤਲਬ ਕਿ ਕੰਮ ਲਈ ਆਉਣਾ ਚਾਹੁੰਦੇ, ਇੱਥੇ ਆ ਸਕਦੇ ਵੀਰ ਜੀ ਉਹਨਾਂ ਕੋਲ, ਵਿਜ਼ਿਟ ਕਰ ਸਕਦੇ ਆ, ਚਾਹੇ ਗੱਡੀ ਲੈਣੀ ਆ
ਆਪਾਂ ਇਹ ਟਿਕਟਾਂ ਜਿਹੜੀਆਂ ਸਭ ਤੋਂ ਸਸਤੀਆਂ ਦੇਵਾਂਗੇ ਜੀ, ਦਸੂਹੇ, ਟਾਂਡੇ, ਜਲੰਧਰ ਤੱਕ ਦੇ ਵੀ ਸਭ ਤੋਂ ਰੇਟ ਅਸੀਂ ਘੱਟ ਲਵਾਵਾਂਗੇ।
ਜੀ। ਜੀ। ਸੋ ਇੱਕ ਗੱਲ ਨੋਟ ਕਰੋ ਦਰਸ਼ਕੋ, ਕਹਿੰਦੇ ਕਿ ਅਸੀਂ ਜਿਹੜਾ ਸਾਡਾ ਰੇਟ ਆ ਹਵਾਈ ਟਿਕਟਾਂ ਦਾ ਚੈੱਕ ਤੁਸੀਂ ਕਰ ਲਿਓ, ਚਾਹੇ ਦਸੂਹਾ ਹੋ ਗਿਆ, ਚਾਹੇ ਟਾਂਡਾ ਹੋ ਗਿਆ, ਚਾਹੇ ਜਲੰਧਰ, ਮਤਲਬ ਉਹ ਉਹਨਾਂ ਤੋਂ ਵੀ ਅਸੀਂ ਮਤਲਬ ਕਿ ਰੇਟ ਕਹਿੰਦੇ ਸਾਡਾ ਘੱਟ ਹੀ ਹੋਏਗਾ।
ਹਾਂਜੀ ਹਾਂਜੀ
ਤੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਇਹਨਾਂ ਕੋਲ, ਤਾਂ ਦੇਖਿਓ ਕਿ ਭਾਈ ਵੀਰ ਜੀ ਉਹਨਾਂ ਦੇ ਕੀ ਰੇਟ ਹੈਗੇ ਆ। ਸੋ ਵੀਰ ਜੀ, ਤੁਸੀਂ ਨਾ ਆਪਣੀ ਲੋਕੇਸ਼ਨ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਲੋਕੇਸ਼ਨ ਆਪਣੀ ਕਿਹੜੀ ਹੈਗੀ ਆ
ਸਾਡੀ ਲੋਕੇਸ਼ਨ ਜਲੰਧਰ ਤੋਂ ਪਠਾਨਕੋਟ ਹਾਈਵੇ ਦੇ ਉੱਤੇ ਆ ਜੀ, ਖੁੱਡਾ ਕ੍ਰਾਸ ਕਰਦੇ ਸਾਰੇ ਭਗਵਤੀਪੁਰ ਅੱਡਾ, ਗੰਭੋਵਾਲ ਵਾਲਾ ਮੋੜ ਪ- ਪੈਂਦਾ ਉੱਥੇ, ਉਹਨੂੰ ਮੋੜ ਕਹਿੰਦੇ, ਕਾਰਨਰ ਦੇ ਉੱਤੇ ਹੀ ਆਪਣੀ ਸ਼ਾਪ ਆ।
ਜੀ। ਜੀ।
ਤੇ ਬੋਰਡ ਦੁਆਰਾ ਲੱਗੇ ਹੋਏ ਆ, ਪਤਾ ਲੱਗ ਜਾਂਦਾ। ਬਹੁਤ ਲੋਕੇਸ਼ਨ ਵਧੀਆ, ਖੁੱਲੀ ਡੁੱਲੀ ਜਗ੍ਹਾ ਤੇ ਆ।
ਜੀ। ਸੋ ਤੁਸੀਂ ਆਪਣਾ ਨਾ ਨੰਬਰ ਸਾਡੇ ਦਰਸ਼ਕਾਂ ਨੂੰ ਜਰੂਰ ਦੱਸੋ ਵੀ ਮਤਲਬ ਜੇ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ ਤੇ ਨੰਬਰ ਆਪਣਾ ਜ਼ਰੂਰ ਬੋਲੋ ਜੀ।
ਤੇ ਪਤਾ ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਇਕਿਆਸੀ ਸੱਠ ਸੱਤ ਇਕਤਾਲੀ, ਨੌਂ ਅੱਠ ਸੱਤ ਅੱਠ ਇੱਕ ਛੇ ਜ਼ੀਰੋ ਸੱਤ ਚਾਰ ਇੱਕ।
ਜੀ ਜੀ।
ਚੌਵੀ ਘੰਟੇ ਅਵੇਲੇਬਲ ਆ ਜੀ ਫੋਨ, ਜਦੋਂ ਮਰਜ਼ੀ ਕੋਈ ਕਿਸੇ ਨੂੰ ਐਮਰਜੈਂਸੀ ਟੈਕਸੀ ਵਾਸਤੇ ਕੋਈ ਲੋਡ ਪੈਂਦੀ ਆ, ਜਦੋਂ ਮਰਜ਼ੀ ਕਾਲ ਕਰ ਸਕਦਾ ਜੀ।
ਜੀ। ਸੋ ਵੀਰ ਜੀ, ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ ਤੁਹਾਡਾ ਬਹੁਤ ਬਹੁਤ।
ਸੋ ਇਹ ਸਨ ਸਾਡੇ ਨਾਲ ਅ, ਬਨਮੈਤ ਜਿਹੜੇ travels tour and travels ਵਾਲੇ। ਸੋ ਜੇ ਵੀ ਕੋਈ ਵੀ ਇੱਥੇ ਵੀਰ ਆਉਣਾ ਚਾਹੁੰਦਾ, ਇੱਕ ਵਾਰੀ ਆ ਕੇ ਜ਼ਰੂਰ ਇੱਥੇ ਵਿਜ਼ਿਟ ਕਰੇ ਤੇ ਦੇਖੇ, ਵੀਰ ਜੀ ਹੁਣੀ ਬਹੁਤ ਵਧੀਆ ਤਸੱਲੀ ਬਖਸ਼ ਜਿਹੜਾ ਕੰਮ ਕਰਕੇ ਦਿੰਦੇ ਹੈਗੇ ਆ। ਸੋ
ਵੀਰ ਦਾ ਬਹੁਤ ਬਹੁਤ ਧੰਨਵਾਦ ਜੀ।